ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਗੱਲ ਕਰਦੇ ਹਾਂ lok sabha halka sangrur ਦੀ, ਕਿਉਂਕਿ ਗੱਲ ਵੀ ਉਹ ਹਲਕੇ ਦੀ ਜਾਂ ਉਹ ਮੁੱਦੇ ਦੀ ਕਰਨੀ ਚਾਹੀਦੀ ਹੈ ਜਿਹੜੀ ਗੱਲ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੋਵੇ। ਪੰਜਾਬ ਅੰਦਰ 13 ਲੋਕ ਸਭਾ ਸੀਟਾਂ ਨੇ, ਪਰੰਤੂ ਜੇ ਕੋਈ ਗੱਲ ਚੱਲਦੀ ਹੈ, ਜੇਕਰ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ 'ਚ ਕਿਸੇ ਸੀਟ ਨੂੰ ਲੈ ਕੇ, ਕਿਸੇ ਹਲਕੇ ਨੂੰ ਲੈ ਕੇ ਕੋਈ ਚਿੰਤਾ ਜਾਂ ਉਤਸੁਕਤਾ ਬਣੀ ਹੋਈ ਹੈ, ਉਹ ਦੋ ਸੀਟਾਂ ਹਨ, ਖਡੂਰ ਸਾਹਿਬ ਅਤੇ lok sabha halka sangrur। Khadur ਸਾਹਿਬ ਤੋਂ ਆਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਅੱਜ ਕੱਲ੍ਹ NSA ਅਧੀਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ, ਉਹ ਚੋਣ ਲੜ ਰਹੇ ਹਨ, ਜਦੋਂ ਕਿ ਸੰਗਰੂਰ ਤੋਂ ਹਮੇਸ਼ਾ ਦੀ ਤਰ੍ਹਾਂ ਸਰਦਾਰ simranjit singh Maan ਚੋਣ ਮੈਦਾਨ ਵਿੱਚ ਡਟੇ ਹੋਏ ਹਨ। ਗੱਲ ਆਪਾਂ ਕਰਨੀ ਹੈ ਸਰਦਾਰ simranjit singh Maan ਦੀ। simranjit singh Maan ਉਹ ਚਿਹਰਾ ਹੈ ਦੋਸਤ, ਜਿਹੜਾ ਪਿਛਲੇ 40 ਸਾਲਾਂ ਤੋਂ ਆਪਣੇ ਇੱਕੋ ਸਟੈਂਡ ਤੇ ਡਟਿਆ ਹੋਇਆ ਹੈ। ਇਸ ਗੱਲ ਲਈ ਉਹਨਾਂ ਦੀ ਸਰਾਹਨਾ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਉੱਤੇ ਵਿਰੋਧੀ ਵੀ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਲਾ ਸਕੇ, ਕਿਉਂਕਿ ਉਹ ਆਪਣੇ ਸਟੈਂਡ ਤੇ ਪਰਪੱਕ ਖੜ੍ਹੇ ਹਨ, ਅਡੋਲ ਖੜ੍ਹੇ ਹਨ ਪਿਛਲੇ 35 ਸਾਲ, 40 ਸਾਲ ਤੋਂ। ਉਹ ਚੋਣ ਮੈਦਾਨ ਦੇ ਵਿੱਚ ਵੀ ਹਮੇਸ਼ਾ ਰਹਿੰਦੇ ਹਨ, ਬੇਸ਼ੱਕ ਉਹਨਾਂ ਨੂੰ ਵੋਟ ਘੱਟ ਵੀ ਪੈਂਦੀ ਰਹੀ ਹੈ। ਉਹ ਪਹਿਲੀ ਵਾਰ ਤਰਨਤਾਰਨ ਹਲਕੇ ਤੋਂ, ਜਿਹੜਾ ਕਿ ਅੱਜ ਕੱਲ੍ਹ ਖਡੂਰ ਸਾਹਿਬ ਬਣਿਆ ਹੈ, ਜੇਲ੍ਹ ਵਿੱਚ ਰਹਿੰਦਿਆਂ 1999 ਵਿੱਚ ਚੋਣ ਜਿੱਤੇ ਸਨ। ਬਹੁਤ ਭਾਰੀ ਬਹੁਮਤ ਦੇ ਨਾਲ ਸਰਦਾਰ simranjit singh Maan ਅੰਦਰ ਬੈਠੇ ਹੀ ਉਦੋਂ MP ਬਣੇ ਸਨ। ਉਸ ਤੋਂ ਬਾਅਦ 1999 ਵਿੱਚ ਉਹ ਫੇਰ ਦੁਬਾਰਾ ਸੰਗਰੂਰ ਤੋਂ ਮੈਂਬਰ ਲੋਕ ਸਭਾ ਬਣੇ, ਪਰੰਤੂ ਲੰਮਾ ਸਮਾਂ ਉਹਨਾਂ ਨੂੰ ਲੋਕਾਂ ਨੇ ਨਕਾਰੀ ਰੱਖਿਆ ਕਹਿ ਸਕਦੇ ਹਾਂ। ਹੁਣ ਜਦੋਂ ਉਹ ਜਿਮਨੀ ਚੋਣ 2022 ਦੀ ਚੋਣ ਲੜੇ, ਉਸ ਤੋਂ ਪਹਿਲਾਂ ਉਹ ਵਿਧਾਨ ਸਭਾ ਚੋਣ ਵੀ ਲੜੇ ਸਨ ਅਮਰਗੜ੍ਹ ਹਲਕੇ ਤੋਂ। ਉਦੋਂ ਉਹਨਾਂ ਨੇ, ਜਦੋਂ ਉਹਨਾਂ ਨੂੰ ਪੱਤਰਕਾਰ ਸਵਾਲ ਜਵਾਬ ਪੁੱਛਦੇ ਸਨ ਕਿ ਤੁਹਾਨੂੰ ਵੋਟਾਂ ਨਹੀਂ ਪੈਂਦੀਆਂ, ਤੁਹਾਨੂੰ ਕੌਣ ਹਰਾਉਂਦਾ ਹੈ, ਤਾਂ ਉਹਨਾਂ ਨੇ ਇੱਕ ਨਹੋਰਾ ਮਾਰਿਆ ਸੀ ਕਿ ਮੈਨੂੰ ਕੋਈ ਹੋਰ ਨਹੀਂ, ਮੈਨੂੰ ਮੇਰੀ ਕੌਮ ਹਰਾਉਂਦੀ ਹੈ। ਉਹਨਾਂ ਕਿਹਾ ਸੀ ਕਿ ਮੈਂ ਫਿਰ ਵੀ ਡੋਲਦਾ ਨਹੀਂ, ਮੈਂ ਆਪਣਾ ਫਰਜ਼ ਪੂਰਾ ਕਰਦਾ ਜਾਵਾਂਗਾ। ਉਹਨਾਂ ਦੇ ਕਹੇ ਹੋਏ ਇਹ ਸ਼ਬਦ ਹਰ ਇੱਕ ਸਿੱਖ ਦੇ ਕਾਲਜੇ 'ਚ ਇੱਕ ਛੁਰੀ ਵਾਂਗ ਚੁਭੇ ਸਨ, ਜਿਸ ਦਾ ਅਸਰ ਅਮਰਗੜ੍ਹ ਦੇ ਵਿੱਚ ਵੀ ਹੋਇਆ, ਜਿਸ ਦਾ ਅਸਰ 2022 ਦੇ ਵਿੱਚ ਫਿਰ lok sabha halka sangrur ਤੋਂ ਜਿਹੜੀ ਜਿਮਨੀ ਚੋਣ ਲੜੀ, ਉਹਦੇ ਵਿੱਚ ਵੀ ਦੇਖਿਆ ਗਿਆ। ਭਾਵੇਂ ਅਮਰਗੜ੍ਹ ਦੀ ਚੋਣ ਸਰਦਾਰ ਮਾਨ ਥੋੜ੍ਹੇ ਜਿਹੇ ਫਰਕ ਨਾਲ ਹਾਰ ਗਏ ਸਨ, ਪਰੰਤੂ ਲੋਕ ਸਭਾ ਦੀ ਚੋਣ ਜਿਹੜੀ ਜਿਹਦੇ ਉੱਤੇ ਪੰਜਾਬ ਸਰਕਾਰ ਦਾ ਸਾਰਾ ਜ਼ੋਰ ਲੱਗਿਆ ਹੋਇਆ ਸੀ, ਉਹ ਚੋਣ ਉਹ ਜਿੱਤ ਗਏ ਸਨ। ਉਦੋਂ ਦੋ ਕਾਰਨ ਹੋਰ ਵੀ ਬਣੇ ਸਨ। ਇੱਕ ਤਾਂ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਪੰਜਾਬੀਆਂ ਦੀ ਬਹੁਤ ਹੀ ਸਤਿਕਾਰਤ ਹਸਤੀ ਮਰਹੂਮ ਵੀਰ ਦੀਪ ਸਿੱਧੂ, ਉਹ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਸਨ। ਉਹਨਾਂ ਦਾ ਵੀ ਇੱਕ ਡਾਇਲਾਗ ਬਹੁਤ ਮਸ਼ਹੂਰ ਹੋਇਆ ਸੀ ਉਸ ਮੌਕੇ। ਉਹਨਾਂ ਨੇ ਜਦੋਂ ਇੱਕ ਹੱਥ ਦੇ ਵਿੱਚ ਝਾੜੂ ਤੇ ਦੂਜੇ ਵਿੱਚ ਸ੍ਰੀ ਸਾਹਿਬ ਫੜ ਕੇ ਕਿਹਾ ਸੀ ਕਿ ਦੱਸੋ ਸਾਨੂੰ ਸਾਡੇ ਗੁਰੂ ਸਾਹਿਬ ਕੀ ਦੇ ਕੇ ਗਏ ਸਨ, ਇਹ ਹੁਣ ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਹੱਥ 'ਚ ਝਾੜੂ ਫੜਨਾ ਹੈ ਜਾਂ ਹੱਥ 'ਚ ਸ੍ਰੀ ਸਾਹਿਬ ਫੜਨੇ ਹੈ। ਉਹ ਗੱਲਾਂ ਲੋਕਾਂ ਦੇ ਅੰਦਰ ਘਰ ਕਰ ਗਈਆਂ ਸਨ, ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਗਈਆਂ ਸਨ ਦੀਪ ਸਿੱਧੂ ਦੀਆਂ ਗੱਲਾਂ। ਪਰੰਤੂ ਚੋਣਾਂ ਦੌਰਾਨ ਹੀ, ਚੋਣ ਪ੍ਰਚਾਰ ਦੌਰਾਨ ਹੀ ਉਹਨਾਂ ਦੀ ਬਹੁਤ ਹੀ ਰਹੱਸਮਈ ਤਰੀਕੇ ਦੇ ਨਾਲ ਕਥਿਤ ਐਕਸੀਡੈਂਟ ਦੁਆਰਾ ਮੌਤ ਹੋ ਗਈ ਸੀ। ਉਸ ਤੋਂ ਕੁਝ ਦਿਨਾਂ ਬਾਅਦ ਹੀ ਸਿੱਧੂ ਮੂਸੇਵਾਲਾ ਵੀ ਮਾਰਿਆ ਗਿਆ ਸੀ, ਕਿਉਂਕਿ ਉਹਨਾਂ ਨੇ ਵੀ ਐਲਾਨ ਕੀਤਾ ਸੀ ਕਿ ਮੈਂ ਵੀ ਸਰਦਾਰ simranjit singh Maan ਦੀ ਚੋਣ ਪ੍ਰਚਾਰ ਦੇ ਵਿੱਚ ਜਾਵਾਂਗਾ, ਪਰੰਤੂ ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਉਸ ਤੋਂ ਪਹਿਲਾਂ ਹੀ ਉਹਨਾਂ ਦਾ ਕਤਲ ਹੋ ਗਿਆ। ਬੇਸ਼ੱਕ ਇਹ ਦੋ ਨੌਜਵਾਨ ਸਾਡੇ ਵਿੱਚ ਨਹੀਂ ਰਹੇ, ਪਰੰਤੂ ਪੰਜਾਬ ਦੀ ਗੈਰਤ ਨੇ ਇਸ ਗੱਲ ਨੂੰ ਚੁਣੌਤੀ ਵਜੋਂ ਸਵੀਕਾਰ ਕੀਤਾ ਤੇ ਉਹਨਾਂ ਨੇ ਸਰਦਾਰ simranjit singh Maan ਨੂੰ ਸੱਤਾਧਾਰੀ ਧਿਰ ਦੇ ਉਮੀਦਵਾਰ ਨੂੰ ਹਰਾ ਕੇ ਜਿਤਾਇਆ, ਉਹ ਐਮਪੀ ਬਣੇ। 2022 ਤੋਂ ਹੀ, ਜਦੋਂ ਤੋਂ ਸਰਦਾਰ simranjit singh Maan MP ਬਣੇ ਹੋਏ ਹਨ, ਉਹ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਹਨ। ਇਹ ਉਹਨਾਂ ਦੀ ਪਹਿਲਾਂ ਵੀ ਖੂਬੀ ਹੀ ਰਹੀ ਹੈ, ਉਹਨਾਂ ਦਾ ਪਲੱਸ ਪੁਆਇੰਟ ਹੈ ਕਿ ਉਹ ਜਦੋਂ 1999 ਵਿੱਚ ਵੀ ਐਮਪੀ ਬਣੇ ਸਨ ਤਾਂ ਉਹਨਾਂ ਨੇ ਗ੍ਰਾਂਟਾਂ ਦੇਣ ਸਮੇਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਸੀ ਕੀਤਾ। ਉਹਨਾਂ ਨੇ ਕਿਸੇ ਪਿੰਡ ਨੂੰ, ਕਿਸੇ ਭਾਈਚਾਰੇ ਨੂੰ ਨਜ਼ਰ ਅੰਦਾਜ਼ ਨਹੀਂ ਸੀ ਕੀਤਾ। ਇਸੇ ਤਰ੍ਹਾਂ ਹੀ ਜਦੋਂ ਉਹ ਦੁਬਾਰਾ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਫਿਰ, ਬੇਸ਼ੱਕ ਉਹਨਾਂ ਕੋਲੇ ਸਮਾਂ ਥੋੜ੍ਹਾ ਹੋ, ਸਰਦਾਰ simranjit singh Maan ਨੂੰ ਜਿਹੜੇ ਫਾਇਦੇ ਹੋਣ ਵਾਲੇ ਨੇ ਉਹ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਖਡੂਰ ਸਾਹਿਬ ਤੋਂ ਚੋਣ ਲੜਨਾ। ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੋਇਆ ਹੈ, ਉਸ ਸਮੇਂ ਤੋਂ ਹੀ ਜਿਹੜੇ ਸਿਆਸੀ ਸਮੀਕਰਨ ਪੰਥਕ ਰਾਜਨੀਤੀ ਦੇ ਖਾਸ ਕਰਕੇ ਉਹ ਬਦਲ ਗਏ ਹਨ। ਪੰਥਕ ਉਭਾਰ ਦੇਖਣ ਨੂੰ ਮਿਲਦਾ ਹੈ। ਸਿੱਖ ਹਲਕਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬੜੀ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਹੁਣ ਇਹ ਦੋ ਸੀਟਾਂ ਨੂੰ ਲੋਕ ਬੜੀ ਉਤਸੁਕਤਾ ਦੇ ਨਾਲ, ਬੜੀ ਦਿਲਚਸਪੀ ਦੇ ਨਾਲ ਲੈ ਰਹੇ ਹਨ, ਖਡੂਰ ਸਾਹਿਬ ਅਤੇ ਸੰਗਰੂਰ। ਦੋਨਾਂ ਉਮੀਦਵਾਰਾਂ ਨੂੰ ਲੋਕ ਜੇਤੂ ਦੇਖਣਾ ਚਾਹੁੰਦੇ ਹਨ। ਖਡੂਰ ਸਾਹਿਬ ਦੇ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜੋ ਲਹਿਰ ਬਣੀ ਹੈ, ਇੱਕ ਹਨੇਰੀ ਚੱਲ ਰਹੀ ਹੈ, ਉਸ ਹਨੇਰੀ ਦਾ ਅਸਰ ਸਿੱਧੇ ਦਾ ਸਿੱਧਾ ਸੰਗਰੂਰ ਸੀਟ ਤੇ ਵੀ ਪੈਂਦਾ ਹੈ। ਉਹ ਹਨੇਰੀ ਖਡੂਰ ਸਾਹਿਬ ਤੋਂ ਚੱਲੀ ਸਿੱਧੀ ਸੰਗਰੂਰ ਆ ਕੇ ਹੀ ਅੱਗੇ ਵਧਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਅਤੇ simranjit singh Maan ਨੂੰ ਇੱਕ ਹੀ ਸਮਝਿਆ ਜਾ ਰਿਹਾ ਹੈ, ਕਿਉਂਕਿ ਵਾਰਸ ਪੰਜਾਬ ਦੇ ਜਥੇਬੰਦੀ ਪਹਿਲਾਂ ਤੋਂ ਹੀ ਸਰਦਾਰ ਸਿਮਰਨਜੀਤ ਸਿੰਘ ਦੇ ਜਿਹੜਾ ਹੱਕ ਦੇ ਵਿੱਚ ਡਟਦੀ ਰਹੀ ਹੈ। ਚੋਣਾਂ ਦੇ ਵਿੱਚ ਵੀ ਇਹਨਾਂ ਦੀ ਉਹ ਸਪੋਰਟ ਕਰਦੀ ਰਹੀ ਹੈ ਜਥੇਬੰਦੀ ਜਿਹੜੀ ਨੌਜਵਾਨਾਂ ਦੀ ਵਾਰਸ ਪੰਜਾਬ ਦੀ ਜਥੇਬੰਦੀ, ਜਿਹੜੀ ਮਰਹੂਮ ਦੀਪ ਸਿੱਧੂ ਵੱਲੋਂ ਬਣਾਈ ਗਈ ਸੀ, ਜਿਸ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਬਣੇ ਸਨ। ਸੋ ਅੰਮ੍ਰਿਤਪਾਲ ਸਿੰਘ ਨੇ ਵੀ ਆਉਂਦਿਆਂ ਹੀ ਸਰਦਾਰ simranjit singh Maan ਦੀ ਪਾਰਟੀ ਨੂੰ ਹਮਾਇਤ ਦੇਣ ਦਾ ਜਿਹੜਾ ਐਲਾਨ ਕੀਤਾ ਸੀ।
ਕਿ ਸਾਡੀ ਰਾਜਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਹੋਵੇਗਾ, ਅਸੀਂ ਹਮੇਸ਼ਾ ਇਹਨਾਂ ਦੀ ਹਮਾਇਤ 'ਤੇ ਰਵਾਂਗੇ। ਤੋਂ ਹੁਣ ਹਾਲਾਤ ਕੁਛ ਇਸ ਤਰ੍ਹਾਂ ਦੇ ਬਣੇ ਕਿ ਭਾਈ ਅੰਮ੍ਰਿਤਪਾਲ ਸਿੰਘ ਖੁਦ ਚੋਣ ਮੈਦਾਨ ਦੇ ਵਿੱਚ ਆ ਗਏ, ਜਿਸ ਨਾਲ ਸਿੱਖ ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਉਭਾਰ, ਸਿੱਖੀ ਦਾ ਉਭਾਰ, ਪੰਥਕ ਉਭਾਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਇਹ ਲਹਿਰ ਹਨੇਰੀ ਬਣ ਕੇ ਉੱਭਰ ਰਹੀ ਹੈ। ਉਸ ਦਾ ਸਿੱਧੇ ਦਾ ਸਿੱਧਾ ਅਸਰ ਸੰਗਰੂਰ ਸੀਟ 'ਤੇ ਪੈ ਰਿਹਾ ਹੈ। ਸਰਦਾਰ ਮਾਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਲਹਿਰ ਦਾ ਵੀ ਵੱਧ ਤੋਂ ਵੱਧ ਫਾਇਦਾ ਮਿਲਣਾ ਹੈ। ਇਹ ਲਹਿਰ ਸਰਦਾਰ ਮਾਨ ਨੂੰ ਜਿੱਤ ਤੱਕ ਲੈ ਜਾ ਸਕਦੀ ਹੈ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਦੇਖਿਆ ਗਿਆ 13 ਤਰੀਕ ਨੂੰ ਜਦੋਂ ਮਾਨ ਸਾਹਿਬ ਨੇ ਕਾਗਜ਼ ਭਰਨੇ ਸਨ, ਉਸ ਤੋਂ ਪਹਿਲਾਂ ਉਹਨਾਂ ਨੇ ਮਸਤੂਆਣਾ ਦੇ ਵਿੱਚ ਰੈਲੀ ਰੱਖੀ ਸੀ ਤੇ ਰੋਡ ਸ਼ੋਅ ਵੀ ਰੱਖਿਆ ਸੀ। ਉਸ ਰੈਲੀ ਦੇ ਵਿੱਚ, ਉਸ ਰੋਡ ਸ਼ੋਅ ਦੇ ਵਿੱਚ ਜੋ ਅਣਕਿਆਸਿਆ ਇਕੱਠ ਦੇਖਿਆ ਗਿਆ, ਉਸ ਤੋਂ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂ ਸੀ ਕਿ ਸਰਦਾਰ simranjit singh Maan ਜਿੱਤ ਦੇ ਕਿੰਨਾ ਕਰੀਬ ਖੜ੍ਹੇ ਹਨ। ਸੋ ਇੱਕ ਤਾਂ ਇਹ ਹੈ ਸਰਦਾਰ ਮਾਨ ਦੇ ਹੱਕ 'ਚ ਜਾਣ ਵਾਲੀ ਗੱਲ। ਦੂਸਰੀ ਜਿਹੜੀ ਭਾਜਪਾ ਦੀ ਵੋਟ ਹੈ, ਉਹ ਭਾਜਪਾ ਦੇ ਜਿਹੜੀ ਉਮੀਦਵਾਰ ਨੂੰ ਭੁਗਤਣਾ ਵੀ ਸਰਦਾਰ ਮਾਨ ਦੇ ਹੱਕ ਵਿੱਚ ਜਾਂਦੀ ਹੈ ਗੱਲ। ਨਹੀਂ, ਉਹ ਵੋਟ ਹੈ ਜਿਹੜੀ ਸ਼ਹਿਰੀ ਵੋਟ, ਉਹ ਬਹੁ ਗਿਣਤੀ ਦੇ ਵਿੱਚ ਸਰਦਾਰ ਖਹਿਰਾ ਅਤੇ ਮੀਤ ਹੇਅਰ ਨੂੰ ਹੀ ਪੈਣੀ ਸੀ, ਪਰੰਤੂ ਹੁਣ ਉਹ ਵੋਟ ਅਰਵਿੰਦ ਖੰਨੇ ਨੂੰ ਪਵੇਗੀ, ਭਾਜਪਾ ਦੇ ਉਮੀਦਵਾਰ ਨੂੰ। ਉਹ ਵੀ ਸਰਦਾਰ ਮਾਨ ਨੂੰ ਸਿੱਧਾ ਫਾਇਦਾ ਮਿਲਣਾ ਹੈ ਉਸ ਗੱਲ ਦਾ। ਸੋ ਅੱਜ ਦੇ ਹਾਲਾਤ ਦੋਸਤੋ ਇਹ ਬਿਆਨ ਕਰਦੇ ਨੇ ਕਿ ਇਸ ਵਾਰ ਫਿਰ ਇੱਕ ਬੁੱਢਾ ਜਰਨੈਲ ਨਵੇਂ ਛੋਕਰਿਆਂ ਨੂੰ ਮਾਤ ਦੇ ਸਕਦਾ ਹੈ। ਸੋ ਅੱਜ ਤੱਕ ਦੇ ਇਹ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਹਨ। ਆਉਣ ਵਾਲੇ ਦਿਨਾਂ 'ਚ ਸਿਆਸੀ ਸਮੀਕਰਨ ਕਿਸ ਕਰਵਟ ਮੋੜਾ ਲੈਂਦੇ ਹਨ, ਹਾਲਾਤ ਕਿੱਧਰ ਨੂੰ ਜਾਂਦੇ ਹਨ, ਉਹ ਤੁਹਾਡੇ ਨਾਲ ਆਉਣ ਵਾਲੇ ਦਿਨਾਂ 'ਚ ਸਾਂਝੇ ਕਰਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।